ਇਸ ਵੇਲੇ ਦੀ ਖਬਰ ਤੁਹਾਨੂੰ ਰੋਪੜ ਦਿਖਾ ਰਿਹਾ। ਰੋਪੜ ਦੇ ਪਿੰਡ ਰਾਜੇ ਮਾਜਰਾ ਦੇ ਵਿੱਚ ਕਿਸਾਨਾਂ ਵੱਲੋਂ ਖੜੀ ਝੋਨੇ ਦੀ ਫਸਲ ਦੇ ਵਿੱਚ ਟਰੈਕਟਰ ਘੁਮਾਏ ਗਏ। ਟਰੈਕਟਰ ਘੁਮਾਏ ਕਿਉਂ ਗਏ ਨੇ, ਪੂਰੀ ਖਬਰ ਦਿਖਾਵਾਂਗੇ, ਦੱਸ ਦਿੰਦੇ ਹਾਂ। ਕਿਸਾਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਵੱਲੋਂ ਝੋਨੇ ਦੀ ਪੌਦ ਲਈ 131 ਵੈਰਾਈਟੀ, ਜੋ PR 131 ਹੈ, ਉਹ ਬੀਜ ਜਿਹੜਾ ਲਗਾਇਆ ਗਿਆ ਸੀ, ਪਰ ਉਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਹੁਣ ਬੌਨਾ ਰੋਗ ਦੇ ਨਾਮ ਤੋਂ ਇੱਕ ਬਿਮਾਰੀ ਪੈ ਗਈ, ਜਿਸ ਕਾਰਨ ਉਹਨਾਂ ਨੂੰ ਮਜਬੂਰਨ ਅੱਜ ਟਰੈਕਟਰ ਘੁਮਾਉਣਾ ਪੈ ਰਿਹਾ ਹੈ। ਕਿਸਾਨਾਂ ਵੱਲੋਂ ਦੱਸਿਆ ਗਿਆ ਕਾਫੀ ਸਪਰੇਆਂ, ਕਾਫੀ ਦਵਾਈਆਂ ਦਾ ਛਿੜਕਾਅ ਵੀ ਕੀਤਾ, ਪਰ ਕੋਈ ਵੀ ਫਸਲ ਨੂੰ ਫਰਕ ਨਹੀਂ ਪਿਆ, ਜਿਸ ਕਾਰਨ ਉਹਨਾਂ ਨੂੰ ਅੱਜ ਆਪਣੀ ਪੁੱਤਾਂ ਵਾਂਗੂ ਪਾਲੀ ਫਸਲ ਦੇ ਉੱਤੇ ਟਰੈਕਟਰ ਘੁਮਾਉਣੇ ਪੈ ਰਹੇ ਨੇ। ਕਿਸਾਨਾਂ ਵੱਲੋਂ ਦੱਸਿਆ ਗਿਆ ਕਿ 4 ਸਾਲ ਪਹਿਲਾਂ ਵੀ ਇਸ ਤਰੀਕੇ ਦੇ ਹੀ ਬੌਨਾ ਰੋਗ ਦੇ ਨਾਮ ਤੋਂ ਬਿਮਾਰੀ ਫਸਲਾਂ 'ਚ ਪਈ ਸੀ। ਉਸ ਸਮੇਂ ਖੇਤੀਬਾੜੀ ਅਫਸਰਾਂ, ਡਾਕਟਰਾਂ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਇਸ ਬਿਮਾਰੀ ਦਾ ਹੱਲ ਲੱਭ ਲਵਾਂਗੇ, ਜਲਦੀ ਇਸ ਬਿਮਾਰੀ ਵਾਸਤੇ ਸਪਰੇਅ ਜਾਂ ਕੋਈ ਦਵਾਈ ਜ਼ਰੂਰ ਬਣਾਈ ਜਾਵੇਗੀ, ਜਿਸ ਕਾਰਨ ਕਿਸਾਨਾਂ ਨੂੰ ਭਰੋਸਾ ਹੋਇਆ। ਕਿਸਾਨਾਂ ਵੱਲੋਂ ਫਿਰ PR 131 ਜਿਹੜੇ ਦੱਸਿਆ ਕਿ ਬੀਜ ਲਗਾਇਆ ਗਿਆ, ਜਿਸ ਤੋਂ ਬਾਅਦ ਜਾ ਕੇ ਅੱਜ ਕਿਸਾਨਾਂ ਵੱਲੋਂ ਦੱਸਿਆ ਗਿਆ ਕਿ ਹੁਣ ਕੋਈ ਵੀ ਦਵਾਈ ਕੰਮ ਨਹੀਂ ਕਰ ਰਹੀ। ਦੱਸਿਆ ਕਿ ਜੋ ਝੋਨੇ ਦੇ ਬੂਟੇ ਨੇ ਉਹ ਕੁਝ ਛੋਟੇ, ਕੁਝ ਵੱਡੇ ਰਹਿ ਰਹੇ ਨੇ, ਜਿਸ ਕਾਰਨ ਹੁਣ ਪੂਰੀ ਝੋਨੇ ਦੀ ਫਸਲ ਖਤਮ ਹੋ ਚੁੱਕੀ ਹੈ, ਜਿਸ ਕਾਰਨ ਉਹਨਾਂ ਨੂੰ ਅੱਗੇ ਕੋਈ ਬਹੁਤਾ ਫਾਇਦਾ ਹੁੰਦਾ ਨਹੀਂ ਦਿਸ ਰਿਹਾ, ਜਿਸ ਕਾਰਨ ਉਹਨਾਂ ਨੂੰ ਹੁਣੇ ਇਹ ਫਸਲ ਜਿਹੜੀ ਮੁੜ ਤੋਂ ਟਰੈਕਟਰ ਘੁਮਾਉਣੇ ਪੈ ਰਹੇ। ਉਹਨਾਂ ਵੱਲੋਂ ਦੱਸਿਆ ਗਿਆ ਕਿ ਬਾਰ-ਬਾਰ ਸਰਕਾਰਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਤੈਅ ਸਮੇਂ ਤੇ ਹੀ ਜਿਹੜੀ ਫਸਲ ਲਗਾਓ, ਕੋਈ ਬਿਮਾਰੀ ਨਹੀਂ ਪਵੇਗੀ, ਕੋਈ ਮੁਸ਼ਕਲ ਨਹੀਂ ਆਵੇਗੀ। ਪਰ ਕਿਸਾਨਾਂ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਜੋ ਕਿਸਾਨਾਂ ਨੇ ਸਮਾਂ ਦਿੱਤਾ ਸੀ, ਉਸ ਤੋਂ ਅਸੀਂ 5-10 ਦਿਨ ਬਾਅਦ ਹੀ ਝੋਨੇ ਦੀ ਫਸਲ ਲਗਾਈ ਸੀ, ਫਿਰ ਵੀ ਇਸ ਤਰੀਕੇ ਦੀ ਬਿਮਾਰੀ ਜਿਹੜੀ ਇਸ ਬੀਜ ਦੇ ਵਿੱਚ ਪੈ ਗਈ। ਪਿੱਛੇ ਬੀਜ ਦੀ ਪ੍ਰੋਬਲਮ ਹੈ ਜਾਂ ਫਿਰ ਕਿਤੇ ਨਾ ਕਿਤੇ ਖੇਤੀਬਾੜੀ ਅਫਸਰਾਂ ਵੱਲੋਂ, ਡਾਕਟਰਾਂ ਵੱਲੋਂ ਕੋਈ ਇਸ ਤਰੀਕੇ ਸਪਰੇਅ ਬਣਾਉਣ ਦੇ ਵਿੱਚ ਨਾਕਾਮੀ ਦਿਖਾਈ ਗਈ ਹੈ, ਤਾਂ ਉਸ ਬਾਰੇ ਸਰਕਾਰ ਨੂੰ ਕਿਸਾਨਾਂ ਵੱਲੋਂ ਅਪੀਲ ਕੀਤੀ ਹੈ ਕਿ ਜ਼ਰੂਰ ਧਿਆਨ ਦਿੱਤਾ ਜਾਵੇ, ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਤਾਂ ਜਿੰਨੇ ਹੋਰ ਵੀ ਦਰਸ਼ਕ ਦੇਖ ਰਹੇ ਨੇ, ਅਸੀਂ ਅਪੀਲ ਕਰਾਂਗੇ ਤਾਂ ਅੱਗੇ ਸ਼ੇਅਰ ਕਰਦੇ ਰਹੋ ਤਾਂ ਕਿ ਹੋਰ ਕਿਸਾਨਾਂ ਤੱਕ ਵੀ ਖਬਰ ਪਹੁੰਚ ਸਕੇ, ਉਹ ਵੀ ਆਪਣੀ ਫਸਲ ਜ਼ਰੂਰ ਧਿਆਨ ਨਾਲ ਵੇਖ ਲੈਣ। ਅਗਰ ਇਸ ਤਰੀਕੇ ਦੀ ਪ੍ਰੋਬਲਮ ਉਹਨਾਂ ਦੇ ਝੋਨੇ ਦੀ ਫਸਲ ਦੇ ਵਿੱਚ ਆ ਰਹੀ ਹੈ ਤਾਂ ਜ਼ਰੂਰ ਉਹ ਆਪਣੀ ਫਸਲ ਧਿਆਨ ਦੇਣ, ਤਾਂ ਕਿ ਜਦੋਂ ਝੋਨੇ ਦੀ ਫਸਲ ਪੱਕ ਜਾਂਦੀ ਹੈ, ਫਿਰ ਉਸ ਸਮੇਂ ਬਹੁਤ ਹੀ ਵੱਡਾ ਨੁਕਸਾਨ ਕਿਸਾਨਾਂ ਦਾ ਹੋ ਜਾਂਦਾ ਹੈ। ਇਸ ਮੌਕੇ ਰਾਜੇ ਮਾਜਰੇ ਦੇ ਕਿਸਾਨ ਤੇ ਮੋਹਤਬਰ ਬੰਦੇ ਨੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਲੋ ਜੀ, ਆਪਾਂ ਖੜੇ ਆ ਪਿੰਡ ਰਾਜੇ ਮਾਜਰਾ, ਠੀਕ ਹੈ। ਜ਼ਿਮੀਂਦਾਰ ਭਰਾ ਜੀਰੀ ਵਾਹ ਰਹੇ ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਆਂ ਵੀ ਇਹ ਕਿਹੜੀ ਫਸਲ ਹੈ ਤੇ ਕਿਹੜੀ ਵੈਰਾਈਟੀ ਹੈ, ਵੀ ਇਹਨਾਂ ਨੂੰ ਕਿਆ ਕਾਰਨ ਹੋ ਗਏ ਵੀ ਜਿਹੜੀ ਇਹ ਜੀਰੀ ਵਾਹੁਣੀ ਪਈ ਜੀ। ਪੂਰੀ ਪੰਚਾਇਤ ਰਾਜੇ ਮਾਜਰੇ ਦੀ ਸਾਡੇ ਨਾਲ ਹੈ, ਸਰਪੰਚ ਸਾਹਿਬ ਅਮਰਵੀਰ, ਪੰਚ ਗੁਰਪ੍ਰੀਤ ਸਿੰਘ ਜੀ, ਗੁਰਵਿੰਦਰ ਸਿੰਘ ਜੀ, ਰਵਿੰਦਰ ਸਿੰਘ ਜੀ, ਬਿੰਦਰ ਸੱਖਾ ਜੀ। ਲੋ ਜੀ ਸਰਪੰਚ ਸਾਹਿਬ, ਇਹ ਮਤਲਬ ਤੁਸੀਂ ਜਿਹੜਾ ਬੀਜ ਹੈ ਇਹ ਕਿਉਂ ਵਾਹਣਾ ਪੈ ਗਿਆ, ਕਿਆ ਕਾਰਨ ਹੋਏ ਜੀ?
ਇਹ ਹੈਗੀ ਜੀ ਵੈਰਾਈਟੀ 131।
ਅੱਛਾ ਜੀ।
ਇਹ PR 131 Punjab ਦੀ ਵੈਰਾਈਟੀ ਹੈ ਇਹ।
ਠੀਕ ਹੈ ਜੀ।
ਇਹ ਮਤਲਬ ਅੱਜ ਹੋ ਗਈ ਜੀ ਇਹਨੂੰ 35 ਦਿਨ ਲੱਗੀ ਨੂੰ।
ਠੀਕ ਹੈ।
35 ਦਿਨ ਦੇ ਵਿੱਚ ਪਹਿਲਾਂ ਸਾਨੂੰ ਲੱਗਿਆ ਕਿ ਮਾੜੀ ਮੋਟੀ ਕੋਈ ਬਿਮਾਰੀ ਹੈ, ਸਪਰੇਆਂ ਕਰਦੇ ਰਹੇ ਇਹਦੇ ਤੇ।
ਠੀਕ ਹੈ ਜੀ।
ਠੀਕ ਹੈ ਜੀ, ਪਰ ਹੁਣ ਸਾਡਾ ਨਤੀਜਾ ਅਸੀਂ ਇਹ ਪਰ ਪਹੁੰਚੇ ਵੀ ਇਹ ਸਾਨੂੰ ਵਾਹੁਣਾ, ਇਹ ਤੋਂ ਬਿਨਾਂ ਹੋਰ ਕੋਈ ਹੱਲ ਨਹੀਂ ਹੈਗਾ, ਵਾਹੁਣਾ ਹੀ ਪੈਣਾ ਇਹਨੂੰ।
ਠੀਕ ਹੈ।
ਕਿਉਂਕਿ ਇਹ ਬਿਮਾਰੀ ਇੰਨੀ ਜ਼ਿਆਦਾ ਫੈਲ ਚੁੱਕੀ ਹੈ, 131 ਬੀਜ ਹੈ। ਹਾਂਜੀ, ਤੇ ਇਹਦੇ ਪਰ ਅਸੀਂ ਕਿੰਨਾ ਖਰਚਾ ਕਰਿਆ ਹੋਇਆ, ਠੇਕਾ ਵੀ ਦੇਈ ਬੈਠੇ ਆ, ਪਰ ਹੈ ਇਹ ਸਾਰਾ ਕੌਣ ਕਰਾ ਰਿਹਾ? ਸਰਕਾਰਾਂ ਨੂੰ ਸਾਰਾ ਕੁਝ ਪਤਾ ਹੀ ਹੁੰਦਾ ਨਾ। ਠੀਕ ਹੈ ਨਾ ਜੀ, ਉਹ ਪ੍ਰਸ਼ਾਸਨ ਕੋਲ ਜਾਂਦੇ ਆ ਜਾਂ ਕਿਸੇ ਮਹਿਕਮੇ ਕੋਲ ਜਾਂਦੇ ਆ, ਉਹਨਾਂ ਕੋਲ ਇਹਦਾ ਹੱਲ ਕੋਈ ਨਹੀਂ।
ਬਿਲਕੁਲ ਜੀ, ਬਿਲਕੁਲ।
ਦੱਸੋ ਜ਼ਿਮੀਂਦਾਰ ਕਿੱਧਰ ਜਾਵੇ?
ਜਿਹੜੀ ਜੀ ਇਹ ਪੰਜਾਬ ਸਰਕਾਰ ਨੇ ਇਹਦਾ ਟਾਈਮ ਦਿੱਤਾ ਸੀਗਾ ਜੀਰੀ ਦਾ, ਤੁਸੀਂ ਇਹ ਟਾਈਮ ਤੋਂ ਅੱਗੇ ਪਿੱਛੇ ਲਾਈ ਹੈ ਕਿ ਸੇਮ ਤਰੀਕਾਂ 'ਚ ਲਾਈ ਹੈ ਜੀ?
ਨਹੀਂ, ਸੇਮ ਤਰੀਕੇ ਨੂੰ ਲਾਈ ਹੈ ਜੀ ਇਹ। ਇਹ ਆ ਬਾਈ ਜ਼ਿਮੀਂਦਾਰ ਹੈ, ਇਹਨਾਂ ਦਾ ਖੇਤ ਹੈ, ਪੁੱਛੋ ਇਹਨਾਂ ਨੂੰ।
13 13 13 ਜੂਨ ਨੂੰ ਲਾਈ ਹੈ ਜੀ ਇਹ।
13 ਜੂਨ ਲੱਗੀ ਹੈ ਇਹ।
ਠੀਕ ਹੈ ਜੀ, 13 ਜੂਨ ਨੂੰ ਲਾਈ ਹੈ।
ਹਾਂ, ਤੇ ਗਵਰਨਮੈਂਟ ਨੇ ਤਾਂ 5 ਨੂੰ ਕਿਹਾ ਤਾਂ, ਅਸੀਂ ਤਾਂ ਫੇਰ 10 ਦਿਨ ਲੇਟ ਕਰਤੀ।
ਠੀਕ ਹੈ ਜੀ, ਠੀਕ ਹੈ।
ਰੇਹ ਕੋਈ ਵੱਧ ਨਹੀਂ ਪਈ, ਦੋ ਰੇਹ ਪਏ।
ਇਹ ਕਿੰਨੇ ਏਕੜ ਦਾ ਖੇਤ ਹੈ ਜੀ ਜਿਹੜਾ ਵਾਹ ਰਹੇ ਤੁਸੀਂ ਹੁਣ?
4 ਕਿੱਲੇ ਦੇ ਕਰੀਬ ਹੈ ਜੀ।
4 ਕਿੱਲੇ ਦੇ ਕਰੀਬ ਹੈ।
4 ਕਿੱਲੇ ਦੇ ਕਰੀਬ, ਦੇਖ ਲਓ ਹੁਣ ਕਿੰਨਾ ਨੁਕਸਾਨ ਹੈ।
ਠੀਕ ਹੈ। ਕੋਈ ਸਰਕਾਰ ਨੂੰ ਤੁਸੀਂ ਮੈਸੇਜ ਦੇਣਾ ਚਾਹੋਗੇ?
ਸਰਕਾਰ ਨੂੰ ਤਾਂ ਇਹੀ ਮੈਸੇਜ ਹੈ ਜੀ ਵੀ ਹਾਂ, ਇਹਦਾ ਹੱਲ ਦੱਸੋ। ਕੋਈ ਕੋਈ ਦਵਾਈ ਬੂਟੀ ਉਹ ਹੋਵੇ ਕੋਈ, ਚਲੋ ਬਿਮਾਰੀਆਂ ਪੈਂਦੀਆਂ ਐ, ਪਰ ਉਹਦਾ ਹੱਲ ਤਾਂ ਕੱਢੋ ਕੋਈ।
ਖੇਤਾਂ ਵਿੱਚ ਆ ਕੇ ਉਹਨਾਂ ਨੂੰ ਚੈੱਕ ਕਰਨਾ ਚਾਹੀਦਾ। ਕੋਈ ਸਪੈਸ਼ਲ ਗਰਦੌਰੀ ਕਰਨੀ ਚਾਹੀਦੀ ਹੈ ਇਹਦੀ।
ਠੀਕ ਠੀਕ।
ਨਹੀਂ, ਸਰਚ ਤਾਂ ਉਹਨਾਂ ਨੇ ਕਰਨੀ, ਸਰਚ ਅਸੀਂ ਥੋੜਾ ਕਰਨੀ ਹੈ। ਹਾਂਜੀ, ਚਲੋ ਠੀਕ ਹੈ ਜੀ।